ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸ਼ਾਮ ਦੇ 8 ਵੱਜ ਗਏ ਨੇ। ਬਹੁਤ ਥਕਾਵਟ ਹੁੰਦੀ ਹੈ। ਥਕਾਵਟ ਤੁਹਾਨੂੰ ਮੇਰੇ ਫੇਸ ਤੇ ਦਿਖਦੀ ਹੋਣੀ ਆ ਹਨਾ, ਪਰ ਜਦੋਂ ਮੈਂ ਤੁਹਾਡੇ ਨਾਲ ਗੱਲ ਕਰਨ ਲੱਗ ਜਾਂਦੀ, ਫਿਰ ਮੇਰੀ ਥਕਾਵਟ ਉਤਰ ਜਾਂਦੀ ਹੈ। ਤੇ ਮੈਂ ਤੁਹਾਨੂੰ ਕਿਹਾ ਸੀਗਾ ਪਿਛਲੇ ਵਲੌਗ ਦੇ ਵਿੱਚ ਕਿ ਆਪਾਂ ਸ਼ਾਪਿੰਗ ਕਰਾਂਗੇ ਦੀਵਾਲੀ ਵਾਸਤੇ ਘਰ ਦੀ। ਇਸ ਵਾਰ ਥੋੜਾ ਮੇਰਾ ਮੂਡ ਹੈਗਾ ਕਿ ਥੋੜੀ ਸ਼ਾਪਿੰਗ ਕੀਤੀ ਜਾਵੇ, ਕਿਉਂਕਿ ਆਪਾਂ ਬਹੁਤ ਜ਼ਿਆਦਾ ਫੈਡ ਅਪ ਹੋ ਜਾਂਦੇ ਹਾਂ ਉਹੀ ਚੀਜ਼ਾਂ ਦੇਖ ਦੇਖ ਕੇ, ਹਨਾ। ਮੈਂ ਪਹਿਲਾਂ ਬਹੁਤ ਸਾਰੀਆਂ ਬੈੱਡ ਸ਼ੀਟਸ ਚੇਂਜ ਕਰਦੀ ਰਹਿੰਦੀ ਹੁੰਦੀ ਸੀ, ਮੈਨੂੰ ਬੜਾ ਸ਼ੌਕ ਸੀਗਾ, ਪਰ ਹੁਣ ਬੜੀ ਦੇਰ ਤੋਂ ਉਦਾਂ ਹੀ ਚੱਲੀ ਆ ਰਿਹਾ ਸੀਗਾ ਉਹੀ ਪੁਰਾਣੀਆਂ ਬੈੱਡ ਸ਼ੀਟਸ ਨੂੰ। ਤੇ ਇਸ ਵਾਰ ਥੋੜਾ ਜਿਹਾ ਐਂ ਸੀਗਾ ਕਿ ਥੋੜਾ ਚੇਂਜ ਕਰੀਏ ਕੁਛ। ਜਿਹੜੀਆਂ ਭੈਣਾਂ ਨੇ ਪਿਛਲਾ ਵਲੌਗ ਦੇਖਿਆ, ਉਹਨਾਂ ਨੂੰ ਪਤਾ ਹੀ ਹੈ। ਤੇ ਫਿਰ ਭੈਣਾਂ ਦੇ ਬਹੁਤ ਸਾਰੇ ਕਮੈਂਟ ਆਏ ਹੈ ਨਾ ਕਿ ਚੇਂਜ ਅੱਛੀ ਲੱਗਦੀ ਹੈ। ਬਿਲਕੁਲ ਸਹੀ ਗੱਲ ਹੈ ਜੀ, ਚੇਂਜ ਅੱਛੀ ਲੱਗਦੀ ਹੈ, ਘਰ ਵਧੀਆ ਲੱਗਦਾ ਚੇਂਜ ਹੋ ਜੇ ਨਾ। ਤੇ ਇੱਕ ਭੈਣ ਦਾ ਅੱਜ ਮੈਨੂੰ ਫੋਨ ਆਇਆ ਸੀਗਾ, ਉਹ ਹੈਗੇ ਨੇ ਸੁਖਵਿੰਦਰ ਕੌਰ ਭੈਣ ਮੁਕਤਸਰ ਤੋਂ। ਭੈਣ ਇੰਨੇ ਖੁਸ਼ ਹੋਏ, ਇੰਨੇ ਖੁਸ਼ ਹੋਏ, ਕਹਿੰਦੇ ਮੈਂ ਕਮੈਂਟ ਤਾਂ ਕਰ ਨਹੀਂ ਸਕਦੀ, ਤੁਸੀਂ ਆਪੇ ਹੀ ਕਰ ਲਿਓ। ਤੇ ਮੈਂ ਭੈਣ ਦਾ ਨਾਮ ਇਸ ਲਈ ਲੈਣਾ ਬਹੁਤ ਜ਼ਰੂਰੀ ਸਮਝਿਆ, ਕਿਉਂਕਿ ਉਹਨਾਂ ਨੂੰ ਬਹੁਤ ਸੀਗਾ ਕਿ ਮੇਰਾ ਨਾਮ ਤੁਸੀਂ ਬੋਲ ਦਿਓ ਵਲੌਗ ਦੇ ਵਿੱਚ। ਉਹ ਮੁਕਤਸਰ ਤੋਂ ਸੀਗੇ ਭੈਣ, ਤੇ ਸੁਖਵਿੰਦਰ ਕੌਰ ਉਹਨਾਂ ਦਾ ਨਾਮ ਸੀਗਾ, ਹਨਾ। ਇੰਨਾ ਪਿਆਰ ਤੁਹਾਡਾ ਮਿਲਦਾ ਹੈਗਾ, ਫਿਰ ਮੈਨੂੰ ਐ ਹੁੰਦਾ ਕਿ ਵਲੌਗ ਜ਼ਰੂਰ ਪਾਵਾਂ, ਭੈਣਾਂ ਉਡੀਕਦੀਆਂ ਨੇ, ਹਨਾ। ਤੇ ਅੱਜ ਇੱਕ ਭੈਣ ਮੈਨੂੰ ਸ਼ਾਪ ਤੇ ਮਾਰਕੀਟ 'ਚ ਮਿਲੇ ਸੀਗੇ ਬਠਿੰਡੇ, ਤੇ ਸ਼ਾਇਦ ਉਹਨਾਂ ਦਾ ਨਾਮ ਸੰਦੀਪ ਸੀਗਾ ਕਿ ਹਰਪ੍ਰੀਤ, ਮੇਰੇ ਯਾਦ ਨਹੀਂ ਆ ਰਿਹਾ, ਹਨਾ। ਭੈਣ ਮੇਰੇ ਨਾਲ ਮੂੰਹ ਵੱਲ ਦੇਖੀ ਜਾਣ ਐ ਕਰਕੇ, ਤੇ ਮੈਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਭੁਲੇਖਾ ਪੈ ਰਿਹਾ ਹੈ। ਕਹਿੰਦੇ ਇਹ ਉਹੀ ਨਹੀਂ ਜਿਹੜੇ ਵੀਡੀਓ ਪਾਉਂਦੇ ਨੇ? ਉਹਨਾਂ ਨੇ ਐਂ ਕਿਹਾ, ਮੈਂ ਫਟਾਫਟ ਉਹਨਾਂ ਕੋਲ ਜਾ ਕੇ ਮਿਲੀ। ਤੇ ਮੈਨੂੰ ਵੀ ਵਧੀਆ ਲੱਗਦਾ ਜੀ ਜਦੋਂ ਤੁਸੀਂ ਮਿਲਦੇ ਹੋ, ਹਨਾ। ਤੁਹਾਡੀ ਦੇਖਣ ਤੋਂ ਮੈਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਮੇਰੇ ਵਲੌਗ ਦੇਖਦੇ ਹੋ, ਹਨਾ, ਕਿਉਂਕਿ ਅਗਲਾ ਇਸ ਹਿਸਾਬ ਦੇ ਨਾਲ ਦੇਖ ਰਿਹਾ ਹੁੰਦਾ ਵੀ ਜਿਵੇਂ ਪਹਿਚਾਣ ਰਿਹਾ ਹੋਵੇ। ਚੱਲ ਫਿਰ ਆਪਾਂ ਭੈਣ ਨੂੰ ਮਿਲੇ, ਬਹੁਤ ਵਧੀਆ ਲੱਗਦਾ ਹੈਗਾ। ਜਿੱਥੇ ਵੀ ਜਾਈਦਾ ਕੋਈ ਨਾ ਕੋਈ ਭੈਣ ਜ਼ਰੂਰ ਮਿਲ ਜਾਂਦੀ ਹੁੰਦੀ ਹੈ। ਤੇ ਅੱਜ ਆਪਾਂ ਥੋੜੀ ਜਿਹੀ ਸ਼ਾਪਿੰਗ ਕੀਤੀ ਤੇ ਮਾਰਕੀਟ ਗਏ, ਤੇ ਆਪਾਂ ਮਤਲਬ ਕਿ ਤੁਹਾਨੂੰ ਜਿਵੇਂ ਮੈਂ ਕਿਹਾ ਸੀਗਾ, ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਵੀ ਕਿਹਾ ਸੀਗਾ, ਕਈ ਵਾਰੀ ਮੈਂ ਊਂ ਹੀ ਮਾਰ ਦਿੰਦੀ ਹੁੰਦੀ ਗੱਲਾਂ ਗੁੱਲਾਂ, ਤੇ ਐ ਨਹੀਂ ਪਤਾ ਮੇਰੇ ਤੋਂ ਜਾਇਆ ਜਾਵੇ ਕਿ ਨਾ, ਮੇਰੇ ਤੋਂ ਸ਼ਾਪਿੰਗ ਹੋਵੇ ਕਿ ਨਾ, ਪਰ ਮੈਂ ਫਿਰ ਵੀ ਕਰ ਲਈ ਹੈ, ਵਾਅਦੇ ਦੀ ਮੈਂ ਪੱਕੀ ਰਹੀ ਹਾਂ। ਤੇ ਕੱਲ ਨੂੰ ਮੈਂ ਕਰੂੰਗੀ ਬਹੁਤ ਸਾਰੀਆਂ ਸਫਾਈਆਂ ਕੱਲੇ ਉੱਪਰਲੇ ਪੋਰਸ਼ਨ ਦੀਆਂ, ਜਿਹੜੀਆਂ ਮੈਂ ਇਸ ਘਰ 'ਚ ਆ ਕੇ ਪਹਿਲੀ ਵਾਰ ਕਰ ਰਹੀ ਹਾਂ, ਹਨਾ। ਤੇ ਕਰਟਨ ਕੁਰਟਨ ਆਪਾਂ ਹੁਣੇ ਹੀ ਲਾਤੇ ਨੇ, ਰਾਤ ਨੂੰ ਹੀ ਲਾ ਕੇ ਰੱਖਤੇ ਨੇ, ਕਿਉਂਕਿ ਆਪਾਂ ਭਤੀਜੀ ਨੂੰ ਲੈ ਕੇ ਆਏ ਸੀਗੇ ਨਾਲ ਅੱਜ, ਤੇ ਉਹ ਹੈਗੀ ਆ ਬਹੁਤ ਲੰਬੀ, ਮੈਨੂੰ ਲੱਗਦਾ 5 ਫੁੱਟ 6 7 7 ਹੋਊਗੀ ਉਹ। ਤੇ ਉਹਨੂੰ ਤਾਂ ਸੌਖੇ ਸੀਗੇ ਪਰਦੇ ਲਾਉਣੇ, ਤੇ ਫਿਰ ਮੈਨੂੰ ਵੀ ਮੌਜਾਂ ਲੱਗ ਗਈਆਂ ਵੀ ਆਪਾਂ ਫਾਇਦਾ ਉਠਾ ਲੈਂਦੇ ਹਾਂ ਉਹਦਾ, ਲੰਬੇ ਬੰਦੇ ਦਾ। ਤੇ ਬਸ ਉਹਨੇ ਫਿਰ ਵਿਚਾਰੀ ਨੇ ਸਾਰੇ ਫਟਾਫਟ ਪਰਦੇ ਲਾਤੇ ਹੁਣ। ਤੇ ਮੈਨੂੰ ਆਏਂ ਆ ਵੀ ਮੈਂ ਸਵੇਰੇ ਜਲਦੀ ਉੱਠ ਕੇ ਤੇ ਉੱਪਰਲਾ ਪੋਰਸ਼ਨ ਸਾਰਾ ਸਾਫ਼ ਕਰੂੰਗੀ, ਫਿਰ ਮੈਨੂੰ ਆਪ ਨੂੰ ਤਸੱਲੀ ਹੋ ਜਾਊਗੀ ਕਿ ਹਾਂ, ਮੈਂ ਚੰਗੀ ਤਰ੍ਹਾਂ ਕੰਮ ਕੀਤਾ ਹੈ। ਤੇ ਜਦੋਂ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਕਿ ਤੂੰ ਕਰਦੀ ਹੈ ਨਾ, ਬਸ ਠੀਕ ਹੈ ਕਿ ਅਗਲਾ ਕਰ ਤਾਂ ਦਿੰਦਾ ਹੈਗਾ, ਪਰ ਫਿਰ ਵੀ ਆਪਣੀ ਤਾਂ ਉਹ ਤਸੱਲੀ ਨਹੀਂ ਹੁੰਦੀ। ਆਪਾਂ ਨੂੰ ਐ ਹੁੰਦਾ ਵੀ ਚਲ ਹੋ ਗਈ ਸਫਾਈ। ਪਰ ਮੈਂ ਪੂਰੀ ਵਧੀਆ ਤਰੀਕੇ ਨਾਲ ਕੱਲ ਨੂੰ ਸਫਾਈ ਕਰੂੰਗੀ, ਪੱਖੇ ਪੁੱਖੇ ਸਾਫ਼ ਕਰਾਂਗੇ, ਜਾਲੀਆਂ ਤਾਕੀਆਂ ਸਭ ਝਾੜਾਂਗੇ, ਤੇ ਫਿਰ ਵਧੀਆ ਲੱਗਦਾ ਹੁੰਦਾ ਇੱਕ ਵਾਰੀ ਚੰਗੀ ਤਰ੍ਹਾਂ ਜਦੋਂ ਸਫਾਈ ਹੋ ਜੇ। ਤੇ ਫਿਰ ਆਪਾਂ ਦੂਜੇ ਪਰਦੇ ਚੇਂਜ ਕਰ ਦਾਂਗੇ। ਨਵੇਂ ਤਾਂ ਨਹੀਂ ਲਿਆਂਦੇ, ਪਰ ਨਵਿਆਂ ਵਰਗੇ ਹੀ ਆ, ਕਿਉਂਕਿ ਆਪਾਂ ਡਬਲ ਡਬਲ ਕਰਟਨ ਰੱਖਦੇ ਆ।
ਤੁਹਾਨੂੰ ਪਤਾ ਆਦੇਸ਼ ਦੇ ਪਾਪਾ ਨੂੰ ਬਹੁਤ ਜ਼ਿਆਦਾ ਸ਼ੌਕ ਸੀਗਾ ਹਰ ਚੀਜ਼ ਦਾ, ਤੇ ਉਹ ਹਰ ਚੀਜ਼ ਮਤਲਬ ਵਾਧੂ ਰੱਖਦੇ ਸੀ ਘਰ 'ਚ। ਸੋ ਕਰਟਨ ਵੀ ਆਪਣੇ ਡਬਲ ਡਬਲ ਹੀ ਰੱਖੇ ਹੋਏ ਨੇ। ਸੋ ਕੱਲ੍ਹ ਨੂੰ ਆਪਾਂ ਚੇਂਜ ਕਰ ਦਾਂਗੇ, ਤੇ ਜਦੋਂ ਆਪਾਂ ਸਫਾਈਆਂ ਕਰਦੇ ਹਾਂ ਦੀਵਾਲੀ ਦੀਆਂ, ਉਦੋਂ ਲੱਗਦਾ ਹੁੰਦਾ ਕਿ ਹਰ ਚੀਜ਼ ਚੇਂਜ ਹੋਣੀ ਚਾਹੀਦੀ ਹੈ। ਸੋ ਕਰਟਨ ਜਦੋਂ ਚੇਂਜ ਹੋ ਜਾਣਗੇ ਤੇ ਲੁੱਕ ਹੀ ਬਦਲ ਜਾਂਦੀ ਹੁੰਦੀ ਹੈ ਘਰ ਦੀ। ਤੇ ਕੱਲ੍ਹ ਨੂੰ ਆਪਾਂ ਸਵੇਰੇ ਕਰਾਂਗੇ ਸਫਾਈਆਂ, ਤੇ ਉਸ ਤੋਂ ਬਾਅਦ ਫਿਰ ਬੈੱਡ ਸ਼ੀਟਸ ਵੀ ਚਾਹੀਦੀਆਂ ਨੇ ਕਿ ਬਹੁਤ ਵਧੀਆ ਹੋਣੀਆਂ ਚਾਹੀਦੀਆਂ ਨੇ, ਹਨਾ। ਤੇ ਉੱਪਰ ਵੀ ਤੇ ਨੀਚੇ ਵੀ ਸਾਰੇ ਆਪਾਂ ਚੇਂਜ ਕਰਾਂਗੇ ਜਿਵੇਂ ਜਿਵੇਂ ਸਫਾਈਆਂ ਕਰਦੇ ਜਾਵਾਂਗੇ। ਲਓ, ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਕਿੰਨੀਆਂ ਸੋਹਣੀਆਂ ਬੈੱਡ ਸ਼ੀਟਸ ਲੈ ਕੇ ਆਈ ਹਾਂ। ਐਕਚੁਅਲੀ ਮੈਨੂੰ ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਲੁੱਕ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਦੀ ਬੈੱਡ ਸ਼ੀਟ ਹੈ। ਆਹ ਵਾਲੀ ਹੈ। ਫੋਟੋ ਦੇਖੋ ਤੁਸੀਂ, ਪਿੱਲੋ ਦੇਖ ਲਓ ਤੇ ਬੈੱਡ ਸ਼ੀਟ ਦੇਖੋ। ਫਿਰ ਤੁਹਾਨੂੰ ਮੈਂ ਮਤਲਬ ਪੂਰੀ ਤਾਂ ਖਿਲਾਰ ਕੇ ਨਹੀਂ ਦਿਖਾਉਂਗੀ, ਫਿਰ ਮੇਰਾ ਬਹੁਤ ਜ਼ਿਆਦਾ ਖਿਲਾਰਾ ਪੈ ਜਾਊਗਾ, ਤੇ ਪਰ ਮੈਂ ਤੁਹਾਨੂੰ ਇਦਾਂ ਦਿਖਾਉਂਗੀ ਕੱਢ ਕੇ ਇਹਨੂੰ। ਲਓ ਜੀ, ਇਹ ਹੈਗੇ ਨੇ ਇਹਦੇ ਪਿੱਲੋ ਕਵਰ। ਕੁਛ ਨਾ ਮੈਥੋਂ ਇੱਕ ਦੋ ਭੈਣਾਂ ਨੇ ਵੀ ਮੰਗਾਈਆਂ ਸੀਗੀਆਂ, ਸੋ ਉਹਨਾਂ ਲਈ ਵੀ ਮੈਂ ਲੈ ਕੇ ਆਉਣੀਆਂ ਸੀ। ਪਿੱਲੋ ਕਵਰ ਦੇਖੋ ਕਿੰਨੇ ਸੋਹਣੇ ਲੱਗਦੇ ਨੇ। ਤੁਸੀਂ ਪਿੱਲੋ ਕਵਰ ਹੀ ਇੰਨੇ ਸੋਹਣੇ ਨੇ ਤੇ ਬੈੱਡ ਸ਼ੀਟ ਕਿੰਨੀ ਸੋਹਣੀ ਹੋਊਗੀ। ਮੈਨੂੰ ਵੈਸੇ ਵੀ ਨਾ ਜਿਹੜੇ ਮਤਲਬ ਬਿਖਰਵੇਂ ਜਿਹੇ ਫਲਾਵਰ ਨਹੀਂ ਹੁੰਦੇ, ਉਹ ਚੰਗੇ ਲੱਗਦੇ। ਜਿਹੜਾ ਘਸਮਾਨ ਜਿਹਾ ਹੁੰਦਾ ਸਾਰੀ ਬੈੱਡ ਸ਼ੀਟ ਦੇ ਉੱਪਰ ਪ੍ਰਿੰਟ, ਮੈਨੂੰ ਚੰਗਾ ਨਹੀਂ ਲੱਗਦਾ ਅੱਖਾਂ ਨੂੰ, ਹਨਾ। ਫਿਰ ਕਮਰਾ ਊਂ ਹੀ ਬਹੁਤ ਹੀ ਜ਼ਿਆਦਾ ਭਰਿਆ ਭਰਿਆ ਜਿਹਾ ਲੱਗੀ ਜਾਂਦਾ। ਤੇ ਥੋੜ੍ਹੀ ਜਿਹੀ ਮੈਂ ਖੋਲ੍ਹ ਕੇ ਬੈੱਡ ਸ਼ੀਟ ਦਿਖਾਉਂਗੀ, ਪੂਰੀ ਨਹੀਂ ਖੋਲਾਂਗੇ ਆਪਾਂ। ਬਹੁਤ ਜ਼ਿਆਦਾ ਕਾਟਨ ਦੇ ਵਿੱਚ ਹੈਗੀਆਂ ਨੇ ਜੀ ਇਹ, ਕਿਉਂਕਿ ਜਿਹੜੀਆਂ ਵੂਲਨ ਦੀਆਂ ਹੁੰਦੀਆਂ ਨੇ ਉਹ ਜ਼ਿਆਦਾ ਦੇਰ ਤੱਕ ਵਿਛਾਉਣੀਆਂ ਨਹੀਂ ਹੁੰਦੀਆਂ, ਆਪਾਂ 2 ਕੁ ਮਹੀਨੇ ਵਿਛਾਉਣੀਆਂ ਹੁੰਦੀਆਂ। ਉਹ ਤਾਂ ਜਿਹੜੀਆਂ ਹੈਗੀਆਂ ਘਰੇ ਉਹ ਹੀ ਚੱਲ ਜਾਂਦੀਆਂ ਨੇ, ਕਈ ਵਾਰੀ ਕੰਬਲ ਕੁੰਬਲ ਵੀ ਚੱਲ ਜਾਂਦੇ ਹੁੰਦੇ ਨੇ, ਪਰ ਮੇਰੇ ਕੋਲੇ ਬਹੁਤ ਸੋਹਣੀਆਂ ਹੈਗੀਆਂ ਨੇ ਉਹ। ਲੈ ਸਾਰੀ ਖੁੱਲ੍ਹ ਗਈ, ਇਹ ਤਾਂ ਹੁਣ ਖੁੱਲ੍ਹ ਚੁੱਕੀ ਹੈ ਜੀ ਸਾਰੀ। ਲਓ, ਇਦਾਂ ਹੀ ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਲਓ ਦੇਖੋ ਤੁਸੀਂ, ਤੁਸੀਂ ਮੈਨੂੰ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀਆਂ ਬੈੱਡ ਸ਼ੀਟਸ ਕਿਹੋ ਜਿਹੀਆਂ ਲੱਗੀਆਂ, ਠੀਕ ਹੈ। ਇੰਨੀ ਕੁ ਪਿਆਰੀ ਹੈਗੀ ਹੈ ਇਹ ਬੈੱਡ ਸ਼ੀਟ, ਇੰਨੀ ਕੁ ਪਿਆਰੀ ਹੈ। ਬਸ ਮੈਨੂੰ ਇਸ ਤਰ੍ਹਾਂ ਦੀਆਂ ਚੰਗੀਆਂ ਲੱਗਦੀਆਂ ਨੇ, ਇੱਕ ਮੋਟਾ ਸਾਰਾ ਫੁੱਲ ਹੋਵੇ ਵਿੱਚ ਤੇ ਵਿੱਚੋਂ ਬੈੱਡ ਸ਼ੀਟ ਦੀ ਬੇਸ ਹੈਗਾ ਜਿਹੜਾ ਉਹ ਸਾਰਾ ਦਿਖਦਾ ਹੋਵੇ, ਬਿਖਰਵਾਂ ਪ੍ਰਿੰਟ ਹੋਵੇ। ਹੁਣ ਤੁਸੀਂ ਦੇਖੋ ਜਦੋਂ ਇਹ ਆਪਾਂ ਬੈੱਡਰੂਮ 'ਚ ਵਿਛਾਵਾਂਗੇ ਤੇ ਕਿੰਨਾ ਸੋਹਣਾ ਲੱਗਣ ਵਾਲਾ ਹੈ ਨਾ, ਕਿੰਨੀ ਸੋਹਣੀ ਲੁੱਕ ਆਊਗੀ ਇਹਦੀ। ਸੋ ਇਹ ਮੈਨੂੰ ਮਿਲੀ ਹੈਗੀ ਹੈ ਜੀ 1500 ਦੇ ਵਿੱਚ ਬੈੱਡ ਸ਼ੀਟ, ਬਹੁਤ ਸੋਹਣੀ ਬੈੱਡ ਸ਼ੀਟ ਹੈ। ਤੇ ਇੱਕ ਮੈਂ ਕਲਰ ਹੋਰ ਵੀ ਲੈ ਕੇ ਆਈ ਹਾਂ ਇਹਦੇ ਵਿੱਚ, ਮੈਂ ਤੁਹਾਨੂੰ ਦਿਖਾਉਣੀ ਆ ਉਹ ਕਲਰ ਵੀ। ਇੱਕ ਇਹ ਵਾਲਾ ਕਲਰ ਹੈਗਾ ਆਪਣੇ ਕੋਲੇ, ਉਹ ਥੋੜ੍ਹਾ ਜਿਹਾ ਪਿਸਤਾ, ਸਕਿਨ ਪਿਸਤਾ ਜਿਹਾ ਸੀ, ਇਹ ਇਹ ਵਾਲਾ ਕਲਰ ਹੈਗਾ। ਲਓ, ਮੈਂ ਇਕੱਲੇ ਪਿੱਲੋ ਕਵਰ ਦਿਖਾ ਦਿੰਦੀ ਹਾਂ। ਇਹ ਵਾਲਾ ਕਲਰ, ਇਹ ਵੀ ਬਹੁਤ ਸੋਹਣਾ ਹੈ। ਕਲਰ ਦੋਨੇ ਸੋਹਣੇ ਆ, ਕਿਉਂਕਿ ਜਿਹੜੀਆਂ ਭੈਣਾਂ ਨੇ ਮੰਗਾਈਆਂ ਸੀ ਤੇ ਉਹਨਾਂ ਲਈ ਵੀ ਆਪਾਂ ਰੱਖਣੀਆਂ ਨੇ ਤੇ ਆਪਦੇ ਲਈ ਵੀ ਰੱਖਣੀਆਂ ਨੇ। ਸੋ ਇੱਕ ਇਹ ਵਾਲੀ ਹੈ। ਲਓ, ਐਂ ਕਰਦੀ ਕਰਦੀ ਮੈਂ ਸਾਰੀ ਖੋਲ ਦਿੰਦੀ ਹੁੰਦੀ ਹਾਂ, ਦਿਖਾਉਂਦੀ ਦਿਖਾਉਂਦੀ ਤੁਹਾਨੂੰ। ਮੇਰਾ ਤਾਂ ਇਹੋ ਜਿਹਾ ਹੀ ਕੰਮ ਹੈਗਾ, ਤੁਹਾਨੂੰ ਦਿਖਾਏ ਬਿਨਾਂ ਮੈਨੂੰ ਵੀ ਸਵਾਦ ਨਹੀਂ ਆਉਂਦਾ। ਆ ਲਓ, ਫਿਰ ਫੇਰ ਇਕੱਠੀਆਂ ਕਰਨੀਆਂ ਪੈਣਗੀਆਂ। ਖੋਲ ਹੀ ਦਿੰਦੀ ਹਾਂ ਹੁਣ ਤਾਂ ਮੈਂ, ਖੋਲ ਹੀ ਨਾ ਨਾ ਕਰਦੀ, ਮੈਂ ਹੀ ਖੋਲ ਦਿੰਦੀ ਹਾਂ।
ਆਹ ਇਹ ਬੜੀ ਸੋਹਣੀ ਲੱਗਦੀ ਹੈ, ਬੜੀਆਂ ਸੋਹਣੀਆਂ ਲੱਗਦੀਆਂ ਨੇ ਜੀ, ਬਹੁਤ ਪਿਆਰੀਆਂ ਲੱਗਦੀਆਂ ਨੇ। ਇਸ ਤਰ੍ਹਾਂ ਦੀਆਂ ਬੈੱਡ ਸ਼ੀਟਸ ਵਧੀਆ ਲੱਗਦੀਆਂ ਨੇ। ਤੇ ਅਗਲਾ ਹੈ, ਅਜੇ ਤਾਂ ਤੁਸੀਂ ਦੇਖਿਆ ਹੀ ਕੀ ਹੈ, ਇਹ ਵੀ 1500 ਦੀ ਸੀ। ਹਜੇ ਤੁਸੀਂ ਦੇਖਿਆ ਕੀ ਹੈ, ਅਜੇ ਮੈਂ ਤੁਹਾਨੂੰ ਬੜਾ ਕੁਝ ਦਿਖਾਉਣਾ ਹੈ, ਬੜੇ ਸੋਹਣੇ ਪ੍ਰਿੰਟ ਦਿਖਾਉਣੇ ਆ। ਲਓ ਆਹ ਦੇਖੋ ਤੁਸੀਂ, ਇਹਦਾ ਆਹ ਵਾਲਾ ਪ੍ਰਿੰਟ ਹੈ, ਕਿੰਨਾ ਸੋਹਣਾ ਲੱਗਦਾ ਹੈ, ਛੋਟਾ ਜਿਹਾ ਇੱਕ ਫੁੱਲ ਹੈ ਨਾ ਵਿਚਾਲੇ। ਤੇ ਕਲਰ ਦੇਖੋ, ਸਕਾਈ ਬਲੂ ਕਲਰ। ਇਹ ਜਿਹੜੇ ਕਲਰ ਹੁੰਦੇ ਨੇ, ਇਹਨਾਂ ਨਾਲ ਜਿਹੜਾ ਰੂਮ ਹੈਗਾ ਨਾ, ਇੱਕ ਤਾਂ ਉਹ ਵੱਡਾ ਵੱਡਾ ਲੱਗਦਾ, ਖੁੱਲਾ ਖੁੱਲਾ ਲੱਗਦਾ, ਇੱਕ ਐਂ ਲੱਗਦਾ ਵੀ ਜਿਵੇਂ ਰੂਮ ਦੇ ਵਿੱਚ ਬਹੁਤ ਜ਼ਿਆਦਾ ਲਾਈਟ ਪੈ ਰਹੀ ਹੋਵੇ, ਇਸ ਤਰ੍ਹਾਂ ਦੇ ਕਲਰ ਨੇ ਇਹ। ਬਹੁਤੇ ਡਾਰਕ ਕਲਰ ਹੈ ਜਿਹੜੇ, ਉਹ ਕਮਰੇ ਨੂੰ ਹਨੇਰਾ ਹਨੇਰਾ ਕਰ ਦਿੰਦੇ ਨੇ। ਸੋ ਮੈਨੂੰ ਤਾਂ ਸ਼ੁਰੂ ਤੋਂ ਆਦਤ ਹੈਗੀ ਹੈ ਕਿ ਮੈਂ ਲਾਈਟ ਕਲਰ ਹੀ ਪਸੰਦ ਕਰਦੀ ਹਾਂ। ਇਹ ਬਹੁਤ ਜ਼ਿਆਦਾ ਲਾਈਟ ਵੀ ਨਹੀਂ ਹੈਗੇ ਔਰ ਬਹੁਤ ਜ਼ਿਆਦਾ ਡਾਰਕ ਵੀ ਨਹੀਂ ਹੈਗੇ, ਇਸ ਤਰ੍ਹਾਂ ਦੇ ਕਲਰ ਨੇ ਇਹ। ਲਓ ਆਹ ਲਓ ਜੀ, ਦੇਖੋ ਇੱਕ ਛੋਟਾ ਜਿਹਾ ਫੁੱਲ ਫਰੰਟ ਤੇ, ਤੇ ਅੱਗੇ ਦੇਖੋ ਤੁਸੀਂ ਕਿੰਨੀ ਸੋਹਣੀ ਲੁੱਕ ਦੇ ਰਿਹਾ ਹੈ। ਲਓ, ਜਦੋਂ ਇਹ ਵਿਛੀ ਹੋਊਗੀ, ਕਲਰ ਦੇਖੋ ਕਿੰਨਾ ਪਿਆਰਾ ਇਹਦਾ, ਇਹਨੇ ਕਿੰਨੀ ਲਾਈਟ ਦੇਣੀ ਹੈ ਕਮਰੇ ਨੂੰ, ਬਹੁਤ ਜ਼ਿਆਦਾ ਚਾਨਣ ਚਾਨਣ ਲੱਗੂਗਾ ਕਮਰੇ ਦੇ ਵਿੱਚ ਤੇ ਸੋਹਣਾ ਜਿਹਾ ਲੱਗੂਗਾ ਕਮਰਾ। ਫਿਰ ਮੈਨੂੰ ਸੁਪਨੇ ਆਉਣ ਲੱਗ ਜਾਂਦੇ ਹੁੰਦੇ ਨੇ, ਮੈਂ ਸੋਚਣ ਲੱਗ ਜਾਂਦੀ ਹਾਂ ਵੀ ਕਮਰਾ ਕਿੰਨਾ ਸੋਹਣਾ ਲੱਗੂਗਾ। ਤੇ ਅਗਲਾ ਦਿਖਾਉਣੀ ਆ ਤੁਹਾਨੂੰ। ਅੱਜ ਮੈਂ ਬੜੀ ਰੂਹ ਨਾਲ ਚੀਜ਼ਾਂ ਖਰੀਦੀਆਂ ਨੇ, ਜਿਵੇਂ ਅਸੀਂ ਪਹਿਲਾਂ ਖਰੀਦਿਆ ਕਰਦੇ ਸੀ, ਅੱਜ ਮੈਂ ਉਦਾਂ ਬੈੱਡ ਸ਼ੀਟਸ ਖਰੀਦੀਆਂ ਨੇ। ਆਹ ਵਾਲਾ ਕਲਰ ਹੈਗਾ, ਲਓ। ਇਹ ਨਾ ਜੀ ਮਤਲਬ ਇੱਕ ਵਾਰ ਤੁਸੀਂ ਪੈਸੇ ਲਾ ਲੈਂਦੇ ਹੋ, ਉਸ ਤੋਂ ਬਾਅਦ ਮਤਲਬ ਇਹ ਨਹੀਂ ਹੈਗਾ ਕਿ ਚੀਜ਼ ਖਰਾਬ ਹੋ ਜੂਗੀ। ਤੁਸੀਂ ਜਿੰਨਾ ਮਰਜ਼ੀ ਧੋਈ ਜਾਓ ਇਹਨਾਂ ਨੂੰ, ਕੁਛ ਕਰੀ ਜਾਓ ਹਨਾ, ਇਹਨਾਂ ਨੇ ਜਮਾਂ ਖਰਾਬ ਨਹੀਂ ਹੋਣਾ ਹੈਗਾ। ਕਲਰ ਦੇਖੋ ਇਹਦਾ ਤੁਸੀਂ, ਲਓ। ਵੈਸੇ ਇਹ ਪੈਰਾਂ ਵੱਲ ਆਊਗਾ, ਕਿਉਂਕਿ ਪੈਰ ਜਦੋਂ ਇੱਥੇ ਲੱਗਦੇ ਨੇ ਨਾ, ਉਦੋਂ ਬੈੱਡ ਸ਼ੀਟ ਜ਼ਿਆਦਾ ਗੰਦੀ ਹੁੰਦੀ ਹੈ। ਸੋ ਇਹ ਚੀਜ਼ ਹੈ ਜਿਹੜੀ ਆਪਣੇ ਪੈਰਾਂ ਕੋਲੇ ਆਊਗੀ, ਪੈਰ ਇਹਦੇ ਤੇ ਲੱਗਣਗੇ। ਤੇ ਬਾਕੀ ਕਲਰ ਹੈਗਾ ਜਿਹੜਾ ਉਹ ਲਾਈਟ ਹੈਗਾ। ਦੇਖੋ ਕਿੰਨੇ ਸੋਹਣੇ ਕਲਰ ਆ ਇਹਦੇ ਵਿੱਚ ਹੈਗੇ ਨੇ ਹਲਕੇ ਹਲਕੇ। ਤੇ ਮੈਂ ਤੁਹਾਨੂੰ ਇਦਾਂ ਵੀ ਦਿਖਾ ਦਿੰਦੀ ਹਾਂ। ਆਹ ਦੇਖੋ, ਡਾਰਕ ਕਲਰ ਹੈ ਜਿਹੜਾ ਉਹ ਪੈਰਾਂ ਵੱਲ ਹੈ, ਠੀਕ ਹੈ। ਬੜੀ ਸੋਹਣੀ ਲੁੱਕ ਦਿੰਦੇ ਨੇ। ਇਸ 14-1400 ਦੀਆਂ ਸੀਗੀਆਂ, 15-1500 ਦੀਆਂ, 1400 ਵਾਲੀਆਂ ਵੀ ਮੈਂ ਤੁਹਾਨੂੰ ਦਿਖਾਉਂਗੀ। ਇਹ 15-1500 ਦੀਆਂ ਨੇ। ਲਓ ਲਓ ਜੀ, ਮੋਰ ਵਾਲੀ, ਇਹ ਹੈਗਾ ਪਿੱਲੋ ਕਵਰ, ਮੋਰ ਬਣਿਆ ਹੋਇਆ ਇਹਦੇ ਤੇ, ਬੜਾ ਸੋਹਣਾ ਲੱਗਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਬੈੱਡ ਸ਼ੀਟ। ਇਹ ਆਪਣੀ ਦੀਵਾਲੀ ਦੀ ਸ਼ਾਪਿੰਗ ਹੈ। ਸਿਰਾ ਹੀ ਨੇ ਜੀ ਬੈੱਡ ਸ਼ੀਟਾਂ ਕਾਹਦੀਆਂ ਨੇ, ਬਸ ਮੈਨੂੰ ਤਾਂ ਸਵਾਦ ਹੀ ਆ ਗਿਆ ਅੱਜ ਇੰਨੀਆਂ ਸੋਹਣੀਆਂ ਬੈੱਡ ਸ਼ੀਟਸ ਲੈ ਕੇ।
ਲਓ, ਮੋਰ ਦੇਖੋ ਤੁਸੀਂ। ਹੁਣ ਇਹ ਇਸ ਤਰ੍ਹਾਂ ਕਰਕੇ ਮੈਂ ਇੱਧਰ ਨੂੰ ਕਰਕੇ ਐਵੇਂ ਵਿਛੂਗੀ, ਜਿਵੇਂ ਆਪਣੇ ਇਦਾਂ। ਆਹ ਵਾਲਾ ਇੱਕ ਵੱਡਾ ਸਾਰਾ ਮੋਰ ਬਣਿਆ ਹੋਇਆ, ਦੇਖੋ ਕਿੰਨੀ ਪਿਆਰੀ ਹੈ। ਤੇ ਸਾਈਡ ਤੋਂ ਦੇਖੋ, ਬਿਲਕੁਲ ਹਲਕਾ ਕਲਰ ਪਿਆ ਔਰ ਸੈਂਟਰ ਸੈਂਟਰ ਦੇ ਵਿੱਚ ਇਹਦੇ ਪ੍ਰਿੰਟ ਹੈ। ਲਓ, ਇਹ ਜਿਹੀਆਂ ਜਿਹੜੀਆਂ ਬੈੱਡ ਸ਼ੀਟਸ ਹੁੰਦੀਆਂ ਨੇ ਨਾ, ਇਹ ਬਹੁਤ ਸੋਹਣੀ ਲੁੱਕ ਦਿੰਦੀਆਂ ਨੇ ਕਮਰੇ ਨੂੰ। ਤੇ ਜਿਹੜੀਆਂ ਆਪਾਂ ਬਹੁਤ ਡਾਰਕ ਜਾਂ ਜ਼ਿਆਦਾ ਸਾਰੀ ਤੇ ਪ੍ਰਿੰਟ ਘਮਸਾਨ ਜਿਹਾ ਪਾ ਲੈਂਦੇ ਆ ਹਨਾ, ਉਹ ਵਧੀਆ ਨਹੀਂ ਲੱਗਦਾ, ਲੁੱਕ ਸੋਹਣੀ ਉੱਭਰ ਕੇ ਨਹੀਂ ਆਉਂਦੀ ਹੈਗੀ ਰੂਮ ਦੀ ਉਹਦੇ 'ਚ। ਅਗਲੀ ਇਹ ਵਾਲੀ ਆ, ਆਹ ਦੇਖੋ ਤੁਸੀਂ, ਪਹਿਲਾਂ ਤੁਸੀਂ ਇਹਦੀ ਫੋਟੋ ਦੇਖੋ ਕਿੰਨੀ ਪਿਆਰੀ ਆ। ਆਹ ਲਓ। ਲਓ ਜੀ, ਇਹ ਹੈਗਾ ਇਹਦਾ ਪਿੱਲੋ ਕਵਰ, ਠੀਕ ਹੈ। ਇੱਕ ਇਸ ਤਰ੍ਹਾਂ ਦਾ ਤੇ ਦੂਜਾ ਇਸ ਤਰ੍ਹਾਂ ਦਾ। ਨਾ ਸੌਰੀ, ਇਹ ਪੁੱਠਾ ਪਾਸਾ ਇਹਦਾ। ਹਾਂ, ਇੱਕੋ ਜਿਹਾ ਹੀ ਹੈ ਦੋਨੇ। ਕਲਰ ਸਕਾਈ ਬਲੂ ਜਿਹਾ ਕਲਰ ਹੈਗਾ। ਆਹ ਲਓ, ਕੀ ਬਾਤ ਹੈ। ਲਓ, ਕਿੰਨੀ ਸੋਹਣੀ ਹੈ ਇਹ ਬੈੱਡ ਸ਼ੀਟ। ਸਾਈਡਾਂ ਤੇ ਇਹਦੇ ਜਿਓਮੈਟਰੀਕਲ ਜਿਹਾ ਪ੍ਰਿੰਟ ਮਿਲੂਗਾ ਤੁਹਾਨੂੰ। ਲਓ, ਠੀਕ ਹੈ, ਇਸ ਤਰ੍ਹਾਂ ਕਰਕੇ ਇਹਦੀ ਪ੍ਰਿੰਟਿੰਗ ਹੈਗੀ ਹੈ ਤੇ ਇਧਰਲੀ ਸਾਈਡ ਹੈ ਜਿਹੜੀ ਉਹ ਕਾਫੀ ਜ਼ਿਆਦਾ ਪਲੇਨ ਰੱਖੀ ਹੋਈ ਆ ਵਾਲੀ, ਠੀਕ ਹੈ। ਤੇ ਅਗਲੀ, ਲਓ ਜੀ, ਹੁਣ ਮੈਂ ਤੁਹਾਨੂੰ ਚਿੜੀਆਂ ਵਾਲੀ ਦਿਖਾਉਣੀ। ਲਓ ਵੀ, ਅਗਲੀ ਦਿਖਾਉਣੀ ਹੈ, ਇਹ ਆਪਾਂ ਦਿਖਾਵਾਂਗੇ ਤੁਹਾਨੂੰ ਚਿੜੀਆਂ ਵਾਲੀ। ਚਿੜੀਆਂ ਹੀ ਲੱਗਦੀਆਂ ਨੇ ਹਨਾ। ਆਹ ਲੈ, ਲਓ ਜੀ, ਇਹ ਵਾਲੀ ਹੈਗੀ ਆ। ਇੱਕ ਇਹ ਬੈੱਡ ਸ਼ੀਟ ਹੈ, ਬਹੁਤ ਸੋਹਣੀ ਹੈ, ਮਤਲਬ ਤਿਲਕਣ ਵਾਲੀ ਨਹੀਂ ਹੈ, ਬੈੱਡ ਤੇ ਐਨ ਵਧੀਆ ਵਿਛੂਗੀ ਔਰ ਖਿਸਕਦੀ ਨਹੀਂ ਹੈਗੀ। ਆਹ ਲਓ, ਆਹ ਲਓ ਜੀ, ਇਹ ਤੇ ਉੱਪਰ ਨੂੰ ਨਾ ਲਾਈਨਾਂ ਲਾਈਨਾਂ ਜਾ ਰਹੀਆਂ ਨੇ ਔਰ ਉਹਨਾਂ ਤੇ ਨਾ ਚਿੜੀਆਂ ਬੈਠੀਆਂ ਨੇ। ਦੇਖੋ ਤੁਸੀਂ ਕਿੰਨੀਆਂ ਵਧੀਆ ਲੱਗਦੀਆਂ ਨੇ, ਬੜਾ ਸੋਹਣਾ ਲੱਗਦਾ ਇਸ ਤਰ੍ਹਾਂ ਦੇ ਵੀ। ਕਲਰ ਲਾਈਟ ਹੈਗਾ ਤੇ ਪੰਛੀਆਂ ਜਿਹੀਆਂ ਵਾਲੀ ਹੈਗੀ। ਇੱਕ ਆਹ ਚਿੜੀ ਵਿੱਚ ਇੱਕ ਛੋਟੀ ਜਿਹੀ ਆਡੀ ਬੈਠੀ ਹੈ ਪਿੰਕ ਜਿਹੇ ਕਲਰ ਦੀ, ਕਾਫੀ ਵਧੀਆ ਲੱਗਦੀਆਂ ਨੇ। ਇਹ 1400 ਦੀ ਬੈੱਡ ਸ਼ੀਟ ਆਈ ਸੀਗੀ ਤੇ ਆਹ ਵੀ 1400-1400 ਦੀਆਂ ਨੇ ਦੋਨੋਂ। ਤਿੰਨ ਬੈੱਡ ਸ਼ੀਟਸ ਨੇ ਜਿਹੜੀਆਂ ਉਹ 1400-1400 ਦੀਆਂ ਮਿਲੀਆਂ ਨੇ ਆਪਾਂ ਨੂੰ, ਪਰ ਐਨ ਸਿਰਾ ਕਰਾਇਆ ਪਿਆ ਬੈੱਡ ਸ਼ੀਟਸ ਨੇ। ਲਓ, ਤਾਂ ਬਾਹਲੇ ਨਜ਼ਾਰੇ ਨਾਲ ਅੱਜ ਮੈਂ ਖਰੀਦੀਆਂ ਨੇ। ਲਓ ਜੀ, ਇਹ ਹੈਗਾ ਇਹਦਾ ਪਿੱਲੋ, ਠੀਕ ਹੈ, ਤੇ ਆਹ ਸੋਹਣੀ ਜਿਹੀ ਅੱਡ ਕਿਨਾਰੀ ਜਿਹੀ ਦਿੱਤੀ ਹੋਈ ਹੈ ਇਹਨੂੰ। ਲਓ, ਇਹ ਵੀ ਲਓ ਲਓ ਜੀ, ਲਾਈਟ ਕਲਰ, ਬਿਖਰਵੇਂ ਬਿਖਰਵੇਂ ਫੁੱਲ ਵਿੱਚ, ਠੀਕ ਹੈ। ਹਲਕਾ ਜਿਹਾ ਕਲਰ ਹੈ, ਕਰੀਮ ਜਿਹਾ ਕਲਰ ਹੈਗਾ ਇਹ। ਬਹੁਤ ਵੱਡੀਆਂ ਨੇ ਜੀ, ਖੁੱਲੀਆਂ ਐਨ ਪੂਰੀਆਂ ਨੇ। ਜਿਵੇਂ ਹੁਣ ਸਾਡਾ ਬੈੱਡ ਹੈਗਾ, ਛੋਟਾ ਤਾਂ ਹੈ ਨਹੀਂਗਾ ਇਹ, ਪੂਰਾ ਵਧੀਆ ਬੈੱਡ ਹੈਗਾ, ਉਹਦੇ ਤੇ ਐਨ ਖੁੱਲੀਆਂ ਡੁੱਲੀਆਂ ਵਿਛਦੀਆਂ ਨੇ ਇਹ। ਇਹ ਵੀ ਆਪਣੀ 1400 ਦੀ ਆਈ ਸੀਗੀ। ਤੇ ਆਹ ਦਿਖਾਉਣੀ ਹੈ ਤੁਹਾਨੂੰ। ਲਓ ਜੀ, ਇਹ ਵੀ ਆਪਣੀ ਪੰਛੀਆਂ ਵਾਲੀ ਹੈ। ਲਓ, ਇਹ ਆਹ ਦੇਖੋ, ਚਿੜੀਆਂ ਬੈਠੀਆਂ ਨੇ ਬਿਖਰਵੇਂ ਜਿਹੇ ਫੁੱਲਾਂ ਤੇ, ਕਿਸੇ ਤੇ ਦੋ, ਕਿਸੇ ਤੇ ਇੱਕ। ਸਹੀ ਆ ਰਹੀਆਂ ਹੋਣੀਆਂ ਨਾ। ਇਹ ਵੀ ਬਹੁਤ ਪਿਆਰੀ ਲੱਗਦੀ ਹੈਗੀ, ਵਿਰਲੀ ਵਿਰਲੀਆਂ ਹੀ ਹੈ ਚਿੜੀਆਂ ਨੇ। ਤੇ ਆਹ ਲਓ ਜੀ, ਇਹ ਇਹਦਾ ਪਿੱਲੋ ਕਵਰ ਹੈ, ਠੀਕ ਹੈ। ਲਓ ਜੀ, ਇਹ ਵੀ 1400 ਦੀ ਹੈ। ਇਹ ਸੀ ਆਪਣੀ ਅੱਜ ਦੀ ਸ਼ਾਪਿੰਗ। ਦੇਖੋ ਤੁਸੀਂ, ਤੁਹਾਨੂੰ ਕਿਹੋ ਜਿਹੀ ਲੱਗੀ ਮੇਰੀ ਸ਼ਾਪਿੰਗ, ਜ਼ਰੂਰ ਦੱਸਿਓ ਤੁਸੀਂ, ਕਿਉਂਕਿ ਅੱਜ ਮੈਂ ਕਾਫੀ ਸਾਲਾਂ ਬਾਅਦ ਬੜੇ ਸ਼ੌਕ ਨਾਲ ਬੈੱਡ ਸ਼ੀਟਸ ਲੈ ਕੇ ਆਈ ਹਾਂ। 3-4 ਸਾਲਾਂ ਬਾਅਦ ਮੈਨੂੰ ਲੱਗਦਾ ਮੈਂ ਬੈੱਡ ਸ਼ੀਟਸ ਖਰੀਦੀਆਂ ਨੇ। ਅਸੀਂ ਪਹਿਲਾਂ ਵੀ ਨਾ ਬੈੱਡ ਸ਼ੀਟਸ ਅਸੀਂ ਬਹੁਤ ਵਧੀਆ ਲੈਂਦੇ ਹੁੰਦੇ ਸੀਗੇ, 1200-1300 ਦੀ ਬੈੱਡ ਸ਼ੀਟ ਹੈ ਜਿਹੜੀ ਅੱਜ ਤੋਂ 4-5 ਸਾਲ ਪਹਿਲਾਂ ਅਸੀਂ ਲੈ ਕੇ ਵਿਛਾਉਂਦੇ ਹੁੰਦੇ ਸੀਗੇ। ਫਿਰ ਉਹ ਨਾ ਇੰਨੇ ਸਾਲ ਫਟਦੀ ਹੋਈ ਨਹੀਂ ਸੀ ਉਹ, ਜਿੰਨਾ ਧੋਈ ਜਾਂਦੇ ਉਨੀ ਉਹਨੇ ਵਧੀਆ ਨਿਖਰੀ ਜਾਣਾ, ਬਹੁਤ ਸੋਹਣੀ ਲੱਗਣਾ ਹਨਾ। ਐਂ ਤਾਂ ਲੱਗਦਾ ਹੀ ਨਹੀਂ ਸੀ ਹੁੰਦਾ ਵੀ ਇਹ ਪੁਰਾਣੀ ਹੋ ਗਈ, ਮਤਲਬ ਆਪਦਾ ਜੀ ਅੱਕ ਜਾਂਦਾ ਸੀ, ਪਰ ਬੈੱਡ ਸ਼ੀਟ ਹੈ ਜਿਹੜੀ ਉਹ ਕਦੇ ਵੀ ਉਹ ਨਹੀਂ ਹੁੰਦੀ ਸੀਗੀ ਖਰਾਬ, ਇੰਨੀਆਂ ਸੋਹਣੀਆਂ ਬੈੱਡ ਸ਼ੀਟਸ ਰਹਿੰਦੀਆਂ ਸੀ। ਤੇ ਮੈਂ ਹੁਣ ਐਂ ਸੋਚਦੀ ਹੁੰਦੀ ਆ ਵੀ ਜਦੋਂ ਵੀ ਕੋਈ ਚੀਜ਼ ਲਓ ਘਰ ਲਈ, ਇੱਕ ਵਾਰ ਭਾਵੇਂ ਪੈਸੇ ਲਾ ਦਿਓ ਤੇ ਪਰ ਉਦੋਂ ਬਾਅਦ ਫਿਰ ਐਂ ਨਹੀਂ ਹੈਗਾ ਵੀ ਚਾਰ ਕੁ ਧੋ ਪਾ ਲਏ ਤੇ ਉਦੋਂ ਬਾਅਦ ਗੰਦੀ ਜਿਹੀ ਹੋ ਗਈ ਹੈ ਨਾ, ਫਿਰ ਆਪਾਂ ਨੂੰ ਫੇਰ ਲੈਣੀ ਪੈਂਦੀ ਆ, ਆਪਾਂ 500-600 ਵਾਲੀ ਜਿਹੜੀ 700 ਵਾਲੀ ਲੈ ਲੈਂਦੇ ਹਾਂ ਹਨਾ। ਤੇ ਇਸ ਕਰਕੇ ਵਧੀਆ ਵਾਲੀਆਂ ਚੀਜ਼ਾਂ ਹੀ ਆਪਦੇ ਘਰ ਲਈ ਲੈਣੀਆਂ ਚਾਹੀਦੀਆਂ, ਕਿਉਂਕਿ ਆਪਦੇ ਘਰ ਲਈ ਲੈ ਰਹੇ ਹਾਂ ਆਪਾਂ, ਕਿਹੜਾ ਕਿਸੇ ਲਈ ਲੈ ਰਹੇ ਹਾਂ। ਤੇ ਹੁਣ ਆਪਾਂ ਇਹਨਾਂ ਨੂੰ ਵਿਛਾਵਾਂਗੇ, ਕਮਰੇ ਸੋਹਣੇ ਬਣਾਵਾਂਗੇ, ਤੇ ਜਿਹੜੀਆਂ ਭੈਣਾਂ ਨੂੰ ਇਹ ਪਸੰਦ ਆ ਗਈਆਂ, ਜਿਨ੍ਹਾਂ ਨੂੰ ਚਾਹੀਦੀਆਂ ਹੋਈਆਂ, ਹੋਰ ਮੰਗਵਾ ਕੇ ਦੇ ਦਾਂਗੇ, ਠੀਕ ਹੈ, ਕਿਉਂਕਿ ਇਦਾਂ ਦੀਆਂ ਹੋਰ ਮਿਲ ਜਾਣਗੀਆਂ। ਨਾਲ ਨਾਲ ਮੈਂ ਤੁਹਾਨੂੰ ਪ੍ਰਾਈਸ ਦੱਸਤੀ ਹੈ। ਤੇ ਬਹੁਤ ਸਾਰੀਆਂ ਭੈਣਾਂ ਨੇ ਤਾਂ ਮੇਰੇ ਤੋਂ ਮੰਗ ਹੀ ਰਹੀਆਂ ਸੀਗੀਆਂ ਬੜੀ ਦੇਰ ਦੀਆਂ ਹਨਾ, ਪਰ ਮੈਨੂੰ ਐਂ ਸੀਗਾ ਇਲਾਸਟਿਕ ਵਾਲੀਆਂ ਮੈਂ ਥੋੜ੍ਹੀਆਂ ਜਿਹੀ ਤਾਂ ਨਹੀਂ ਲੈ ਕੇ ਆਈ ਹੁਣ, ਮੈਨੂੰ ਥੋੜ੍ਹਾ ਜਿਹਾ ਵਿਛਾਉਣ ਤੋਂ ਐਂ ਲੱਗਦਾ ਸੀ, ਕਿਉਂਕਿ ਦੋ ਕੁ ਮੇਰੇ ਕੋਲ ਹੈਗੀਆਂ ਨੇ ਇਲਾਸਟਿਕ ਵਾਲੀਆਂ, ਦੋ ਤਿੰਨ ਕੁ, ਤਾਂ ਮੈਨੂੰ ਐਂ ਸੀਗਾ ਕਿ ਉਹ ਠੀਕ ਹੈ ਬਸ ਹੈਗੀਆਂ ਨੇ ਜੋ, ਤੇ ਆਪਾਂ ਨੂੰ ਵਿਛਾਉਣ ਵੇਲੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈਗੀ ਹੈ, ਇਸ ਕਰਕੇ ਮੈਂ ਬਿਨਾਂ ਇਲਾਸਟਿਕ ਤੋਂ ਲੈ ਕੇ ਆਈ ਹਾਂ। ਔਰ ਮੈਂ ਨਾ ਬੈੱਡ ਸ਼ੀਟ ਕਦੇ ਕਿਸੇ ਤੋਂ ਨਹੀਂ ਵਿਛਵਾ ਸਕਦੀ, ਤੁਹਾਨੂੰ ਦੱਸਾਂ ਇੱਕ ਗੱਲ, ਮੈਂ ਕਿਸੇ ਨੂੰ ਹੱਥ ਵੀ ਨਹੀਂ ਲਾਉਣ ਦਿੰਦੀ ਜਦੋਂ ਮੈਂ ਬੈੱਡ ਸ਼ੀਟ ਵਿਛਾਉਣੀ ਹੈ। ਜੇ ਮੈਨੂੰ ਅਗਲਾ ਕਹਿੰਦੀ ਨਾ ਵੀ ਲਿਆ ਮੈਂ ਇੱਧਰੋਂ ਵਿਛਾ ਦਾਂ, ਕਈ ਵਾਰੀ ਪਲਕ ਆਈ ਹੋਵੇ, ਪਲਕ ਕਹਿੰਦੀ ਲਿਆਓ ਭੂਜੀ ਮੈਂ ਇੱਧਰੋਂ ਵਿਛਾ ਦਿੰਦੀ ਹਾਂ। ਨਾ ਪਲੀਜ਼, ਬੈੱਡ ਸ਼ੀਟ ਮੈਂ ਆਪੇ ਵਿਛਾਉਂਗੀ, ਮੈਂ ਕਿਸੇ ਤੋਂ ਬੈੱਡ ਸ਼ੀਟ ਨਹੀਂ ਵਿਛਵਾ ਸਕਦੀ, ਕਿਉਂਕਿ ਮੇਰੀ ਆਦਤ ਆ ਵੀ ਮੈਂ ਬੈੱਡ ਸ਼ੀਟ ਬੜੇ ਪਿਆਰ ਨਾਲ ਸ਼ੌਕ ਨਾਲ ਵਿਛਾਉਣੀ ਆ। ਔਰ ਸਰਾਣੇ ਵੱਲ ਮੈਂ ਬੈੱਡ ਸ਼ੀਟ ਬਹੁਤ ਜ਼ਿਆਦਾ ਰੱਖਦੀ ਆ, ਗੱਦੇ ਚੱਕ ਕੇ ਫਿਰ ਮੈਂ ਇੰਨੀ ਇੰਨੀ ਬੈੱਡ ਸ਼ੀਟ ਆ ਜਿਹੜੀ ਉਹ ਸਰਾਣਿਆਂ ਦੇ ਗੱਦੇ ਦੇ ਨੀਚੇ ਦੇ ਦਿੰਦੀ ਆ। ਔਰ ਐ ਨਹੀਂ ਹੈਗਾ ਵੀ ਉਧਰਲੇ ਪਾਸਿਓਂ ਇੱਕ ਪਾਸਿਓਂ ਥੋੜੀ ਦੇਤੀ, ਇੱਕ ਪਾਸਿਓਂ ਜ਼ਿਆਦਾ, ਐ ਨਹੀਂ ਕਰਨੀ ਮੈਂ, ਇੱਕੋ ਜਿਹੀ ਐ ਮਿਣ ਮਿਣ ਕੇ ਪੂਰੀ ਮਿਣ ਤੋਲ ਕੇ, ਤੇ ਪੈਰਾਂ ਵੱਲ ਮੈਂ ਥੋੜੀ ਥੋੜੀ ਇੰਨੀ ਇੰਨੀ ਕੁ ਲਮਕਾ ਕੇ ਰੱਖਦੀ ਆ। ਤੇ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਉਹ ਸਰਾਣੇ ਵੱਲੋਂ ਬਿਲਕੁਲ ਨਹੀਂ ਖਿਸਕਦੀ ਹੈਗੀ, ਬਿਲਕੁਲ ਵੀ।
ਤੇ ਤੁਸੀਂ ਉਹਨੂੰ ਝਾੜ ਦਿਓ, ਕਿਸੇ ਕੱਪੜੇ ਨਾਲ ਝਾੜ ਦਿਓ ਤੇ ਫਿਰ ਪੈਰਾਂ ਵੱਲੋਂ ਫੜ ਕੇ ਬਸ ਇਦਾਂ ਥੋੜ੍ਹੀ ਥੋੜ੍ਹੀ ਆਪਾਂ ਸੈਟਿੰਗ ਕਰ ਦਿੰਦੇ ਹੁੰਦੇ ਹਾਂ ਖਿੱਚ ਕੇ। ਤੇ ਤੁਸੀਂ ਨਾ ਭਾਵੇਂ ਉਹ ਹਫ਼ਤੇ ਬਾਅਦ ਧੋ ਲਓ, ਹਫ਼ਤੇ ਬਾਅਦ ਲਾਹ ਦਿਓ, ਬੈੱਡ ਸ਼ੀਟ ਨਹੀਂ ਤੁਹਾਡੀ ਹਿੱਲੂਗੀ ਬੈੱਡ ਤੋਂ। ਤੇ ਇਸ ਕਰਕੇ ਮੈਂ ਕਦੇ ਕਿਸੇ ਤੋਂ ਬੈੱਡ ਸ਼ੀਟ ਨਹੀਂ ਵਿਛਵਾਉਂਦੀ ਹੁੰਦੀ, ਕੋਈ ਮਰਜ਼ੀ ਹੋਵੇ। ਮੈਂ ਕਹਿੰਦੀ ਨਹੀਂ ਨਾ ਬੈੱਡ ਸ਼ੀਟ ਨਹੀਂ, ਬੀਬੀ ਨੂੰ ਮੈਂ ਕਹਿੰਦੀ ਨਹੀਂ, ਬੀਬੀ ਤੂੰ ਪਾਸੇ ਹੋ ਜਾ, ਬੈੱਡ ਸ਼ੀਟ ਮੈਂ ਆਪੇ ਵਿਛਾਉਂਗੀ, ਮੈਂ ਕਿਸੇ ਤੋਂ ਵਿਛਵਾ ਨਹੀਂ ਸਕਦੀ ਹੈਗੀ। ਤੇ ਇਹ ਵਾਲੀਆਂ ਬੈੱਡ ਸ਼ੀਟਸ ਨੇ ਜਿਹੜੀਆਂ ਇੰਨੀਆਂ ਖੁੱਲੀਆਂ ਹੈਗੀਆਂ ਨੇ ਕਿ ਇੰਨੀ ਇੰਨੀ ਬੈੱਡ ਸ਼ੀਟ ਹੈ ਜਿਹੜੀ ਉਹ ਮੇਰੇ ਗੱਦੇ ਦੇ ਨੀਚੇ ਉਹ ਆ ਜੂਗੀ। ਤੇ ਸਾਈਡਾਂ ਤੋਂ ਮੈਂ ਕਦੇ ਵੀ ਗੱਦੇ ਦੇ ਵਿੱਚ ਨਹੀਂ ਦਿੰਦੀ ਹੁੰਦੀ, ਦੋਨਾਂ ਸਾਈਡਾਂ ਤੋਂ ਵੀ ਮੈਂ ਮਤਲਬ ਉੱਦਾਂ ਹੀ ਰੱਖਦੀ ਹਾਂ ਔਰ ਪੈਰਾਂ ਵੱਲੋਂ ਵੀ, ਕਿਉਂਕਿ ਜਦੋਂ ਵੀ ਤੁਸੀਂ ਬੈਠ ਕੇ ਉੱਠਦੇ ਹੋ, ਉਸ ਤੋਂ ਬਾਅਦ ਜੇ ਤੁਸੀਂ ਸਾਈਡਾਂ ਤੋਂ ਵਿੱਚ ਦੇ ਵੀ ਦਿੰਦੇ ਹੋ, ਵੱਟ ਤਾਂ ਪਈ ਜਾਂਦੇ ਨੇ। ਫਿਰ ਜੇ ਤੁਸੀਂ ਨਹੀਂ ਵਿੱਚ ਦਿੰਦੇ ਹੈਗੇ, ਗੱਦੇ ਦੇ ਹੇਠਾਂ ਨਹੀਂ ਦਿੰਦੇ, ਸਿਰਫ ਇੱਕ ਪਾਸਿਓਂ ਸਿਰਹਾਣੇ ਵੱਲੋਂ ਦਿਓ, ਬਾਕੀਆਂ ਚੋਂ ਤੁਹਾਨੂੰ ਦੇਣ ਦੀ ਲੋੜ ਨਹੀਂ ਹੈ ਹੇਠਾਂ, ਕਿਉਂਕਿ ਉਸ ਤੋਂ ਬਾਅਦ ਤੁਸੀਂ ਜਿਵੇਂ ਹੀ ਉੱਠੋਗੇ, ਸੌਂ ਕੇ ਉੱਠੋਗੇ, ਬੈਠ ਕੇ ਉੱਠੋਗੇ, ਤਾਂ ਇਧਰੋਂ ਉਧਰੋਂ ਫੜ ਕੇ ਚਾਦਰ ਹੈ ਜਿਹੜੀ ਤੁਸੀਂ ਆਰਾਮ ਨਾਲ ਸਿੱਧੀ ਕਰ ਸਕਦੇ ਹੋ। ਸੋ ਲਓ ਜੀ, ਇਹ ਸੀ ਮੇਰੀ ਅੱਜ ਦੀ ਦੀਵਾਲੀ ਦੀ ਸ਼ਾਪਿੰਗ। ਤੇ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ ਸਫਾਈਆਂ, ਤੇ ਜਦੋਂ ਮੈਂ ਵਿਛਾਉਂਗੀ ਫਿਰ ਇਹਨਾਂ ਦੀ ਲੁੱਕ ਹੈ ਜਿਹੜੀ ਤੁਹਾਨੂੰ ਦਿਖਾਉਂਗੀ। ਤੇ ਦੱਸਿਓ ਤੁਸੀਂ ਤੁਹਾਨੂੰ ਮੇਰੀ ਸ਼ਾਪਿੰਗ ਕਿਹੋ ਜਿਹੀ ਲੱਗੀ। ਅਗਰ ਤੁਹਾਨੂੰ ਪਸੰਦ ਆਈਆਂ ਤਾਂ ਤੁਸੀਂ ਲੈ ਸਕਦੇ ਹੋ ਮੇਰੇ ਤੋਂ, ਮੰਗਵਾ ਸਕਦੇ ਹੋ। ਪ੍ਰਾਈਸ ਵਗੈਰਾ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਠੀਕ ਹੈ ਜੀ, ਚਲੋ ਮਿਲਦੇ ਹਾਂ ਫਿਰ ਕੱਲ੍ਹ ਨੂੰ ਆਪਾਂ ਹੋਰ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਦਿਖਾਉਣੇ ਭੁੱਲ ਗਈ ਸੀ, ਇਹਨਾਂ ਦੇ ਨਾ ਆਹ ਦੇਖੋ ਬਟਨ ਵੀ ਲੱਗੇ ਹੋਏ ਨੇ ਇਸ ਤਰ੍ਹਾਂ ਕਰਕੇ। ਐ ਨਹੀਂ ਆ ਕਿ ਪਿੱਲੋ ਆ ਜਿਹੜੇ ਉਹ ਖੁੱਲੇ ਜਿਹੇ ਹੁੰਦੇ ਆ ਤਾਂ ਵਿੱਚੋਂ ਪਿੱਲੋ ਨਿਕਲਦਾ ਫਿਰਦਾ ਹੈ ਨਾ। ਇਹ ਜਿਹੜੇ ਇਸ ਤਰ੍ਹਾਂ ਦੇ ਪਿੱਲੋ ਹੈ, ਇਹਨਾਂ ਦੇ ਵਿੱਚ ਬਟਨ ਆ ਜਿਹੜੇ ਇਸ ਤਰ੍ਹਾਂ ਬੰਦ ਹੁੰਦੇ ਨੇ। ਹੁਣ ਮੈਨੂੰ ਐ ਨਹੀਂ ਪਤਾ ਵੀ ਸਾਰਿਆਂ ਦੇ ਹੁੰਦੇ ਨੇ ਕਿ ਨਹੀਂ, ਮੈਂ ਇੱਕ ਦੋ ਤਾਂ ਦੇਖ ਲਏ। ਜਿਵੇਂ ਆਹ ਦੇਖੋ ਇਹਦੇ ਵੀ ਬਟਨ ਲੱਗੇ ਹੋਏ ਨੇ, ਮੈਂ ਹੋਰ ਦੇਖਦੀ ਆ ਜੇ ਕਿਸੇ ਦੇ ਲੱਗੇ ਹੋਏ ਤੁਹਾਨੂੰ ਦਿਖਾਉਣੀ ਆ। ਆਹ ਲਓ, ਆਹ ਵਧੀਆ ਲੱਗੀ ਇਹ ਵਾਲੀ ਮੈਨੂੰ ਚੀਜ਼। ਇਹਦੇ ਨਹੀਂ ਲੱਗੇ ਹੋਏ, ਹਾਂ ਇਹਦੇ ਨਹੀਂ ਹੈਗੇ, ਪਰ ਇਹਦਾ ਅੰਦਰ ਨੂੰ ਜਿਹੜਾ ਆਹ ਓਵਰਲੈਪਿੰਗ ਹੈ ਨਾ, ਕਾਫੀ ਵਧੀਆ ਡੂੰਘੀ ਜਿਹੀ ਹੈ ਇਹ, ਅੰਦਰ ਨੂੰ ਕਾਫੀ ਕਾਫੀ ਹੈ, ਇੰਨਾ ਇੰਨਾ ਸਾਰਾ ਇਹ ਅੰਦਰ ਨੂੰ ਹੈ। ਤੇ ਫਿਰ ਉੱਪਰੋਂ ਜਦੋਂ ਇਦਾਂ ਆ ਜਾਂਦਾ, ਕਾਫੀ ਜ਼ਿਆਦਾ ਹੋਵੇ ਨਾ, ਫਿਰ ਪਿੱਲੋ ਆ ਜਿਹੜਾ ਇਹਦੇ ਵਿੱਚੋਂ ਦਿਖਦਾ ਨਹੀਂ ਹੈਗਾ। ਚਲੋ ਪਤਾ ਨਹੀਂ ਹੁਣ ਕਿਹੜੇ ਕਿਹੜੇ ਨੇ, ਉਹ ਤਾਂ ਵਿਛਾਈ ਤੋਂ ਪਤਾ ਲੱਗੂ।